ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਅੱਜ ਆਏ ਹਾਂ ਆਪਾਂ ਜਠੇਰੇ ਆਪਣੇ, ਸਾਡੇ ਚੌਹਾਨ ਜਠੇਰੇ, ਠੀਕ ਹੈ। ਤੁਹਾਨੂੰ ਦਿਖਾਉਂਦੇ ਹਾਂ ਕੱਲ੍ਹ ਨੂੰ ਸਰਾਧ ਆ ਇੱਥੇ, ਅੱਜ ਉਹ ਸਰਾਧ ਪਾਉਂਦੇ ਆ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ। ਬਾਕੀ ਤੁਸੀਂ ਦੇਖੋ ਸਾਡੇ ਜਠੇਰੇ ਚੌਹਾਨਾਂ ਦੇ ਸਾਰੇ। ਇਹ ਆ ਜੀ ਮੇਨ ਜਠੇਰਿਆਂ ਦਾ, ਠੀਕ ਹੈ ਜੀ। ਆਹ ਬਾਬਿਆਂ ਦਾ ਮੇਨ ਹਨਾ, ਤੇ ਇਹ ਬਾਬੇ ਚੌਹਾਨ ਜਠੇਰੇ ਜੀ। ਅੰਦਰ ਚਾਹ ਪਿਲਾ ਰਹੇ ਆ, ਠੀਕ ਹੈ ਜੀ। ਜਿੱਦਾਂ ਕਹੀਏ ਆਟਾ ਵਗੈਰਾ ਸਾਰਾ ਇੱਥੇ ਰੱਖਿਆ ਹੈ ਨਾ, ਇੱਥੇ ਕੱਲ੍ਹ ਹੋਊਗਾ ਸਾਰਾ ਹੀ। ਛਾਣ, ਆਟੇ ਦੀ ਛਾਣ ਆਉਣਾ ਜਿੱਦਾਂ ਹੈ ਨਾ। ਇੱਧਰ ਚਾਹ ਪਿਲਾ ਰਹੇ ਆ ਬਾਬਾ ਜੀ। ਤੇ ਬਾਕੀ ਤੁਹਾਨੂੰ ਬਾਹਰੋਂ ਦਿਖਾਲਦੇ ਆ ਸਾਰਾ ਹੀ। ਇਹ ਧੂਪ ਲੱਗਾ ਆ, ਬਾਹਰੋਂ ਜਾਣੀ ਕਿ ਤਿਆਰ ਕਰਾਇਆ, ਉੱਧਰ ਸਰਾਧ ਵਗੈਰਾ ਬਣਨੇ ਸਾਰੇ ਹੀ।
ਇਹ ਲੱਗ ਗਿਆ।
ਲੱਗ ਗਿਆ ਨਾ?
ਹਾਂ, ਇਹ ਲੱਗ ਗਿਆ।
ਕਾਹਦੇ ਚ ਬਣੀ?
ਇਹ ਬਣੀ ਆ ਦੂਏ ਚ ਆ, ਪੱਥਰ ਦੇ ਵਿੱਚ ਹੀ ਆ। ਪੱਥਰ ਹੀ ਆ ਉਹ।
ਇਹ ਮੇਨ ਆਪਣਾ ਜਠੇਰਿਆਂ ਦਾ ਸਥਾਨ ਹੈ, ਜਿੱਥੇ ਸਾਰਿਆਂ ਦੇ ਜਠੇਰੇ ਹੁੰਦੇ ਹੀ ਆ, ਤੁਹਾਨੂੰ ਪਤਾ ਸਾਰਿਆਂ ਨੂੰ ਨਾ। ਉੱਧਰ ਲੰਗਰ ਵਗੈਰਾ ਬਣੂਗਾ ਸਾਰਾ ਹੀ, ਉੱਧਰ ਟੈਂਟ ਵਗੈਰਾ ਲੱਗ ਗਿਆ ਸਾਰਾ ਹੀ, ਹੈ ਨਾ।
ਹੈਂ?
ਤੇ ਬਾਕੀ ਮਾਹੌਲ ਤੁਹਾਡੇ ਸਾਹਮਣੇ ਹੀ ਆ, ਠੀਕ ਹੈ ਜੀ। ਇੱਧਰ ਬੈਠੇ ਆ ਸਾਰਾ, ਹੈ ਨਾ, ਸਾਰਾ ਹੀ ਭਾਂਡਿਆਂ ਦਾ ਹੋ ਰਿਹਾ ਆ, ਸਪੀਕਰਾਂ ਦਾ ਹੋ ਰਿਹਾ ਆ, ਹੈ ਨਾ, ਸਾਰਾ ਹੀ।
ਹੈਗੀ ਆ।
ਇਹ ਜੀ ਚੌਹਾਨ ਜਠੇਰੇ, ਠੀਕ ਹੈ ਜੀ।
ਅੱਛਾ।
ਬਾਕੀ ਜੀ ਤੁਹਾਡੇ ਸਾਹਮਣੇ ਆ, ਠੀਕ ਹੈ ਜੀ, ਇਹ ਸਾਡੇ ਜਠੇਰੇ Goraya ਸ਼ਹਿਰ ਦੇ ਵਿੱਚ ਚੌਹਾਨ ਹਨਾ, ਦੋ ਜਠੇਰੇ ਆ। ਕਿੱਦਾਂ ਇੱਥੇ ਮਿੱਟੀ ਚੱਕ ਕੇ ਲਿਆਂਦੀ ਆ ਬਾਬਾ ਜੀ ਦੀ ਹਨਾ, ਚੌਹਾਨ ਜਠੇਰਿਆਂ ਦੀ ਹਨਾ। ਇੱਕ ਹੋਰ ਪਾਸੇ ਪਤਾ ਨਹੀਂ ਰਾਜਸਥਾਨ ਵਾਲਾ ਆ, ਦੋ ਜਠੇਰੇ ਆ ਸਾਡੇ, ਠੀਕ ਹੈ ਜੀ। ਉੱਥੇ ਜਾਣੀ ਕਿ ਮਿੱਟੀ ਬਹੁਤ ਚਿਰ ਦੀ ਇੱਥੇ ਲਿਆਂਦੀ ਆ Goraya ਸ਼ਹਿਰ ਦੇ ਵਿੱਚ। ਮੇਨ ਜਠੇਰੇ ਇੱਥੇ ਹੀ ਅਸੀਂ ਮਨਾਉਂਦੇ ਆ, ਠੀਕ ਹੈ। ਜਿੰਨੇ ਵੀ ਆਲੇ ਦੁਆਲੇ ਦੇ ਅੱਧਾ Goraya ਸ਼ਹਿਰ ਦੇ ਵਿੱਚੋਂ ਜਾਂ ਰੁੜਕੇ ਦੇ ਵਿੱਚੋਂ, ਠੀਕ ਹੈ ਜੀ, ਆਲੇ ਦੁਆਲੇ ਦੇ ਪਿੰਡਾਂ ਦੇ ਸਾਰੇ ਇੱਥੇ ਮੱਥਾ ਟੇਕਣ ਆਉਂਦੇ, ਮੇਲਾ ਲੱਗਦਾ ਹਨਾ ਸਾਰਾ ਹੀ। ਤੇ ਬਾਕੀ ਤੁਸੀਂ ਸ਼ੇਅਰ ਕਰਿਓ, ਠੀਕ ਹੈ ਜੀ, ਦੱਸਿਓ ਵੀਡੀਓ ਕਿੱਦਾਂ ਦੀ ਬਣੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਹ ਲਸਣ ਨਹੀਂ ਹੈਗੀ, ਆਹ ਇੱਧਰ ਆਹ।